ਦੇ ਵਿਖੇ ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਮੁਹੱਲਾ ਕੱਢਿਆ ਗਿਆ ਤੇ ਦੱਸਦੇ ਕਿ ਜਿਸ ਦੇ ਚਲਦੇ ਤਰਨਾ ਦਲ ਕੇ ਬਾਬਾ ਜੋਗਿੰਦਰ ਸਿੰਘ ਧੀਰ ਦੀ ਗੋਲੀ ਲੱਗਣ ਦੇ ਨਾਲ ਮੌਕੇ ਤੇ ਹੀ ਮੌਤ ਹੋ ਗਈ। ਐਸਐਸਪੀ ਦਿਹਾਤੀ ਚਰਨਜੀਤ ਸਿੰਘ ਸੋਹਲ ਨੇ ਕੀਤੀ ਅਤੇ ਇਸ ਦੀ ਪੁਸ਼ਟੀ ਜਿਹੜੀ ਹੈ ਐਸਐਸਪੀ ਚਰਨਜੀਤ ਸਿੰਘ ਸੋਹਲ ਨੇ ਕਿਹਾ ਕਿ ਸਜਾਏ ਜਾ ਰਹੇ ਮੁਹੱਲੇ ਦੌਰਾਨ ਅਚਾਨਕ ਗੋਲੀ ਚੱਲ ਗਈ। ਗੋਲੀ ਦੇ ਵਿੱਚ ਜਿਸ ਦੌਰਾਨ ਜਿਹੜਾ ਹੈ ਇੱਕ ਨਿਹੰਗ ਸਿੰਘ ਦੀ ਮੌਤ ਹੋ ਗਈ ਹੈ। ਮਾਮਲੇ ਦੀ ਜਾਂਚ ਜਾਰੀ ਹੈ ਤੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜਿਆ ਜਾ ਰਿਹਾ ਹੈ। ਪੁਲਿਸ ਅਧਿਕਾਰੀਆਂ ਦੇ ਵੱਲੋਂ ਆਲੇ ਦੁਆਲੇ ਦੇ ਸਾਰੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ।
ਇਹ ਜਿਹੜਾ ਅੱਜ ਬਾਬਾ ਬਕਾਲਾ ਸਾਹਿਬ ਵਿਖੇ ਜੋ ਅਲੈਜਡਲੀ ਇਹ ਫਾਇਰਿੰਗ ਦੀ ਇਨਸੀਡੈਂਟ ਹੋਈ ਹੈ, ਇਸ ਦੇ ਬਾਰੇ ਮੈਂ ਸਪਸ਼ਟ ਕਰ ਦੇਣਾ ਚਾਹਾਂਗਾ ਕਿ ਅੱਜ ਅ, ਮਿਤੀ ਵੀਹ ਅਗਸਤ ਨੂੰ ਜਿਹੜਾ ਨਿਹੰਗ ਸਿੰਘਾਂ ਵੱਲੋਂ ਜਿਹੜਾ ਇਹ ਮੁਹੱਲਾ ਕੱਢਿਆ ਜਾਂਦਾ ਹੈ, ਉਹ ਰੂਟੀਨ ਦੀ ਤਰ੍ਹਾਂ ਕੱਢਿਆ ਜਾ ਰਿਹਾ ਸੀ। ਜਦੋਂ ਸਿੰਘ ਜਿਹੜੇ ਘੋੜਸਵਾਰ ਸੀਗੇ, ਉਹ ਬਹੁਤ ਜੀ ਤੰਗ ਗਲੀ ਦੇ ਵਿੱਚੋਂ ਲੰਘ ਰਹੇ ਸੀਗੇ, ਤਾਂ ਉਹ ਇਕੱਠੇ ਹੋ ਗਏ ਤੇ ਉਹਦੇ ਵਿਚਕਾਰ ਜਦੋਂ ਇਹ ਗੋਲੀ ਦੀ ਆਵਾਜ਼ ਆਈ ਤਾਂ ਬਾਕੀ ਤਾਂ ਸਾਰੇ ਸਿੰਘ ਅੱਗੇ ਚਲੇ ਗਏ ਤੇ ਇਹ ਸਿੰਘ ਜਿਹੜੇ ਆ ਡਿੱਗ ਪਏ। ਤੇ ਜਿੱਥੋਂ ਤੱਕ ਸਾਡੀ ਇਹ ਮੁੱਢਲੀ ਜਿਹੜੀ ਇਨਕੁਆਇਰੀ ਕੀਤੀ ਗਈ ਹੈ, ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਐਕਸੀਡੈਂਟਲ ਫਾਇਰ ਸੀ ਤੇ ਡਾਕਟਰ ਸਾਹਿਬ ਤੋਂ ਵੀ ਇਸ ਚੀਜ਼ ਦੀ ਅਸੀਂ ਜਿਹੜੀ ਹੈ ਵੈਰੀਫਿਕੇਸ਼ਨ ਕਰਾਈ ਹੈ, ਕਿਉਂਕਿ ਜਿਸ ਹਿਸਾਬ ਨਾਲ ਤੇ ਜਿਸ ਡਾਇਰੈਕਸ਼ਨ 'ਚ ਇਹ ਗੋਲੀ ਤੇ ਛਰਰਾ ਜੋ ਵੀ ਅਲੈਜਡਲੀ ਲੱਗਿਆ ਹੈ, ਉਹ ਉਹ ਜਿਹੜਾ ਹੈ ਉਹ ਐਕਸੀਡੈਂਟਲ ਫਾਇਰ ਦੀ ਇੱਕ ਨਿਸ਼ਾਨੀ ਹੈ। ਇਸ ਤੋਂ ਇਲਾਵਾ ਜਿਹੜਾ ਮੁਹੱਲਾ ਹੈ, ਉਸ ਤੋਂ ਬਾਅਦ ਵੀ ਇਹ ਅ, ਸ਼ਾਂਤੀਪੂਰਵਕ ਚੱਲ ਰਿਹਾ ਹੈ ਅ, ਤੇ ਸਿਚੁਏਸ਼ਨ ਪੀਸਫੁਲ ਹੈ। ਐਜ਼ ਸੱਚ ਇੱਦਾਂ ਦੀ ਕੋਈ ਜੋ ਅ, ਕੋਈ ਕੋਈ ਅ, ਅ, ਅਸ਼ਾਂਤੀ ਦੀ ਜਿਹੜੀ ਗੱਲ ਹੈ, ਉਹ ਸਾਹਮਣੇ ਨਹੀਂ ਆਈ ਹੈ।
ਕਿੰਨੇ ਫਾਇਰ?
ਵਿੱਚ ਅ, ਜੋ ਜੋ ਮੌਕੇ ਤੇ ਲੋਕਾਂ ਨੇ ਸੁਣੇ ਹੈ, ਉਹ ਦੋ ਫਾਇਰ ਦੀ ਆਵਾਜ਼ ਦੀ ਗੱਲ ਕਰਦੇ ਨੇ, ਪਰ ਕਿਉਂਕਿ ਅਜੇ ਇੱਕ ਫਾਇਰ ਜਿਹੜਾ ਹੈਗਾ ਉਹ ਕਨਫਰਮ ਹੋਇਆ ਹੈ ਤੇ ਬਾਕੀ ਜਿਹੜਾ ਹੈ ਅਜੇ ਇਨਵੈਸਟੀਗੇਸ਼ਨ ਜਾਰੀ ਹੈ।
ਕੋਈ ਇੰਜਰਡ?
ਇੰਜਰਡ ਦੀ ਕੋਈ ਇੱਦਾਂ ਦੀ ਸਾਡੇ ਕੋਲ ਰਿਪੋਰਟ ਨਹੀਂ ਆਈ ਹੈ। ਜਿਹੜਾ ਮ੍ਰਿਤਕ ਹੈਗਾ, ਉਸ ਦੇ ਵਿੱਚ ਅ, ਇਹ ਇਹ ਬਾਬਾ ਹੀਰਾ ਸਿੰਘ ਨੇ, ਏਲੀਆਸ ਕਿੱਲੀ ਬਾਬਾ ਇਹਨਾਂ ਨੂੰ ਕਹਿੰਦੇ ਆ। ਇਹਨਾਂ ਦਾ ਪਿੰਡ ਦਿਆਲ ਤੇ ਤਰਨਤਾਰਨ ਜ਼ਿਲ੍ਹੇ ਵਿੱਚ। ਐਦਾਂ ਦੀ ਕੋਈ ਗੱਲ ਨਹੀਂ ਹੈਗੀ ਸਾਹਮਣੇ ਆਈ ਹੈ। ਜਿਹੜੇ ਇਹ ਡਿਸੀਜ਼ਡ ਹੋਏ ਨੇ ਨਿਹੰਗ ਸਿੰਘ, ਇਹਨਾਂ ਨੂੰ ਹੀ ਜਿਹੜਾ ਹੈ ਇਹਨਾਂ ਦੇ ਪੋਸਟ ਪੋਸਟਮਾਰਟਮ ਵਾਸਤੇ ਜਿਹੜਾ Amritsar. ਐਕਸੀਡੈਂਟਲ ਫਾਇਰ ਹੈ ਜੀ, ਇਹ ਐਕਸੀਡੈਂਟਲ ਫਾਇਰ ਹੈ, ਆਲਮੋਸਟ ਨੱਬੇ ਪਰਸੈਂਟ ਕਨਫਰਮ ਹੈ। ਐਦਾਂ ਦੀ ਕੋਈ ਗੱਲ ਨਹੀਂ, ਕਿਉਂਕਿ ਸਾਡੇ ਕੋਲ ਸੀਸੀਟੀਵੀ ਫੁਟੇਜਸ ਵਗੈਰਾ ਸੀ, ਕਿਉਂਕਿ ਮੇਲੇ ਦੇ ਅ, ਤਿਆਰੀ ਦੌਰਾਨ ਅਸੀਂ ਸੀਸੀਟੀਵੀ ਫੁਟੇਜਸ ਵਗੈਰਾ ਵੀ ਸਾਰੇ ਉਹਦੀ ਵਿਵਸਥਾ ਕੀਤੀ ਹੋਈ ਹੈ, ਕੈਮਰੇ ਲੱਗੇ ਹੋਏ ਨੇ, ਉਹ ਵੀ ਜਿਹੜੇ ਹੈ ਅਸੀਂ ਚੈੱਕ ਕਰ ਰਹੇ ਹਾਂ।
ਕਿੰਨੇ ਦਲ ਜਿਹੜੇ ਆ ਮੁਹੱਲਾ ਕੱਢ ਰਹੇ ਸੀ?
ਬੇਸਿਕਲੀ ਇਹ ਦੋ ਜਿਹੜੇ ਦਲ ਸਾਹਮਣੇ ਆਏ ਨੇ, ਇੱਕ ਬਾਬਾ ਜੋਗਾ ਜੀ ਦਾ ਜਿਹੜੇ ਲੋਕਲ ਨੇ, ਚੱਬੇ ਤੋਂ ਵੀ ਨੇ, ਉਹਨਾਂ ਦਾ ਦਲ ਸੀਗਾ। ਇਸ ਤੋਂ ਇਲਾਵਾ ਜਿਹੜਾ ਬਾਬਾ ਅਹ, ਮੇਜਰ ਸਿੰਘ ਜੀ ਜੀ ਨੇ, ਉਹਨਾਂ ਦਾ ਦਲ ਸੀਗਾ। ਇਸ ਤੋਂ ਇਲਾਵਾ ਇੱਕ ਦੋ ਹੋਰ ਜਿਹੜੇ ਹੈਗੇ ਆ, ਜਿਨ੍ਹਾਂ ਦੀ ਸੰਖਿਆ ਛੋਟੀ ਹੈ, ਉਹ ਵੀ ਦਲ ਜਿਹੜੇ ਹੈ ਇਸ ਮੁਹੱਲੇ 'ਚ ਸੀਗੇ। ਦੱਸਿਆ ਜਾਂਦਾ ਹੈ ਕਿ ਉਹ ਬਾਬਾ ਜੋਗਾ ਸਿੰਘ ਜੀ ਦੇ ਦਲ ਦੇ ਨੇ ਜੀ। ਜੀ ਕੋਈ ਪੁਲਿਸ ਤੇ ਜੋ ਲੀਗਲ ਕਾਰਵਾਈ ਕਰਨੀ ਬਣਦੀ ਉਹ ਕੀਤੀ ਜਾਵੇਗੀ। ਅਸੀਂ ਸਟੇਟਮੈਂਟਸ ਵਗੈਰਾ ਲਵਾਂਗੇ ਤੇ ਜੋ ਵੀ ਹੈ ਅ, ਜਿਹੜੇ ਨਿਹੰਗ ਸਿੰਘ, ਉਹਨਾਂ ਦੀ ਬਾਡੀ ਜਿਹੜੀ ਹੈ ਉਹਦੀ ਪੋਸਟਮਾਰਟਮ ਵਾਸਤੇ ਜਿਹੜੀ ਹੈ, ਕਿਉਂਕਿ ਉਹ ਉਹਦੇ ਚ ਕੰਪਲਿਕੇਸ਼ਨਸ ਨੇ ਕੁਝ ਤੇ।